ਕੰਪਨੀ ਨੂੰ ਵਾਪਸ ਕਰੋ ਜਾਂ ਠੀਕ ਨਹੀਂ ਕਰਵਾਉਣਾ ਸੀ, ਜਦੋਂ ਗਲਤੀ ਉਹਨਾਂ ਦੀ ਹੈ। ਉਹਨਾਂ ਨੇ ਵਾਪਸ 1,15,000 ਲੈਤਾ ਸੀ, 1,15,000 ਉਹ ਵਾਪਸ ਦਿੰਦੇ ਆ। ਬਈ ਅਸੀਂ ਇਹਨੂੰ ਸੇਲ ਕਰ ਦਿੰਦੇ ਹਾਂ, ਜਿੰਨਾ ਘਾਟਾ ਆਊਗਾ ਅਸੀਂ ਆਪ ਝੱਲ ਲਾਂਗੇ। ਉਹ ਅਸੀਂ ਲਿਖ ਕੇ ਦਿੱਤਾ ਵੀ ਅਸੀਂ ਮੋਟਰਾਂ ਕਲੇ ਇਹ ਇਹਨਾਂ ਨੂੰ ਏਜੰਸੀ ਨੂੰ ਵੇਚਤਾ। ਉਹ ਸਾਡਾ ਅੱਜ ਉਹ ਨਿਬੜ ਗਿਆ। ਦੂਜੀ ਗੱਲ ਜਿਹੜੀ ਕੱਲ੍ਹ ਨੂੰ ਇਹਨਾਂ ਨੂੰ ਸਾਰੇ ਸਾਡੇ ਆਗੂ ਹੈ, ਕੱਲ੍ਹ ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਹੈ ਰੇਸ਼ਮੀ ਦੀ ਮਾਤਾ ਦਾ ਭੋਗ ਹੈ, ਉਹਦੇ ਬਾਰੇ ਮੀਟਿੰਗ ਰੱਖੀ ਕਿ ਵੀ ਕੱਲ੍ਹ ਨੂੰ ਭੋਗ ਹੈ, ਉਹਦੇ ਵਿੱਚ ਹਾਜ਼ਰੀ ਲਵਾਓ। ਦੂਜੀ ਜਿਹੜੀ ਭਗਵੰਤ ਮਾਨ ਸਰਕਾਰ ਨਵੀਂ ਨੀਤੀ ਲੈ ਕੇ ਆ ਰਿਹਾ, ਜਿਹੜੀ ਵਾਰ-ਵਾਰ ਕਹਿੰਦਾ ਵੀ ਕਿਸਾਨ ਜਥੇਬੰਦੀਆਂ ਨਿੱਕੇ ਨਿੱਕੇ ਮਸਲਿਆਂ ਤੇ ਆਉਂਦੀਆਂ। ਅਸਲ ਦੇ ਵਿੱਚ ਜਥੇਬੰਦੀਆਂ ਨੂੰ ਬਦਨਾਮ ਕਰਕੇ, ਲੋਕਾਂ ਨਾਲੋਂ ਤੋੜ ਕੇ, ਪ੍ਰਚਾਰ ਕਰਕੇ ਅਸਲ ਦੇ ਵਿੱਚ ਇੱਥੇ ਨੀਤੀਆਂ ਉਹ ਲੈ ਕੇ ਆ ਰਹੇ ਨੇ। ਉਹ ਸਾਹਮਣੇ ਆ ਕਿ 212 ਕਿੱਲਿਆਂ ਤੇ ਸਾਡੇ ਮਾਨਸਾ ਜ਼ਿਲ੍ਹੇ ਵਾਲੇ ਲੜੀ ਜਾ ਰਹੇ ਨੇ, ਸਾਡੇ ਲੁਧਿਆਣੇ ਵਾਲੇ ਲੜੀ ਜਾਂਦੇ ਨੇ, ਸਾਡੇ ਪਟਿਆਲੇ ਦੇ ਵਿੱਚੋਂ ਲੜੀ ਜਾਂਦੇ ਨੇ। ਜਿਹੜੀਆਂ ਉਹ ਜ਼ਮੀਨਾਂ ਕਿਸਾਨਾਂ ਦੀਆਂ ਲੈਣੀਆਂ ਨੇ, ਉਹਨਾਂ ਨੂੰ ਜਿਹੜਾ ਡਿੱਕਾ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰਾਂ ਦਾ ਰੌਲਾ ਆ ਰਿਹਾ ਕਿ ਜਿੰਨੇ ਮੁਲਾਜ਼ਮ ਹੈ, ਜਿੰਨੀਆਂ ਕਲੋਨੀਆਂ, ਉਹਨਾਂ ਦੇ ਵਿੱਚ ਜ਼ਰੂਰੀ ਕਰਤੇ, ਮਤਲਬ ਕਿ ਜਿੰਨੇ ਪੈਸੇ ਪਾਉਂਗੇ ਓਨੇ ਵਰਤੋਗੇ। ਤਾਂ ਇਹਦਾ ਮਤਲਬ ਸਿੱਧਾ ਹੀ ਸਿੱਧਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਕੰਪਨੀ ਨਾਲ ਇਹ ਠੇਕਾ ਕਰਨਗੇ, ਕੰਪਨੀ ਨੂੰ ਦੇਣਗੇ। ਤਾਂ ਜਿਹੜਾ ਸਾਡਾ ਸਰਕਾਰੀ ਅਦਾਰਾ, ਜਿਹੜਾ ਲੋਕਾਂ ਨੇ, ਪੰਚਾਇਤਾਂ ਨੇ ਮਤੇ ਪਾ ਕੇ ਜ਼ਮੀਨਾਂ ਗ੍ਰਿਡ ਉਸਾਰੇ ਨੇ, ਮੁਫਤ ਦਿੱਤੇ ਨੇ, ਉਹ ਕਿਸੇ ਕੰਪਨੀ ਨੂੰ ਦੇਣ ਜਾ ਰਹੇ ਨੇ। ਸਾਡਾ ਵਿਰੋਧ, ਉਹ ਜਿਹੜੀ ਸਾਡੀ ਪ੍ਰਾਪਰਟੀ, ਲੋਕਾਂ ਦਾ ਅਦਾਰਾ, ਲੋਕਾਂ ਦੇ ਟੈਕਸਾਂ ਨਾਲ ਬਣਿਆ, ਇਹ ਲੋਕਾਂ 'ਚ ਰਹਿਣਾ ਚਾਹੀਦਾ। ਇਸ ਕਰਕੇ ਭਗਵੰਤ ਮਾਨ ਨੂੰ ਇਸ ਨੀਤੀਆਂ ਤੋਂ ਵਾਪਸ ਆਉਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅੱਗੇ ਨੂੰ ਵਧੂਗਾ ਤਾਂ ਕਿਸਾਨ ਤਕੜੇ ਹੋ ਕੇ ਉਹ ਆਉਣਗੇ। ਉਹ ਸਾਰਾ ਕੁਝ ਜਿਹੜਾ ਅਸੀਂ ਇਹਨਾਂ ਦਾ ਸਾਂਝਾ ਕੀਤਾ।
ਤੁਸੀਂ ਏਕੇ ਦੀ ਗੱਲ ਵੀ ਪਿੱਛੇ ਆਈ ਹੈ ਵੀ ਤੁਸੀਂ ਸਾਰੇ ਜਥੇਬੰਦੀਆਂ ਨੂੰ ਸੱਦਾ ਦਿੱਤਾ ਹੈ, ਸਾਰਾ ਇਕੱਠਾ ਹੋਵੇ, ਕੋਈ ਚੱਲ ਰਹੀ ਹੈ ਇਸ ਤਰ੍ਹਾਂ ਦੀ ਗੱਲ?
ਹਾਂ, ਦੇਖੋ, ਜਿਹੜੇ ਲੜਾਈਆਂ ਨੇ, ਜਿਉਂ-ਜਿਉਂ ਜਿਹੜੇ ਉਤਲੇ ਕੌਮਾਂਤਰੀ ਪੱਧਰ ਤੇ, ਇਕੱਲੇ ਭਾਰਤ ਦੇ ਨਹੀਂ, ਜੇ ਕੌਮਾਂਤਰੀ ਪੱਧਰ ਤੇ ਆਪਣੇ ਸਾਹਮਣੇ ਆਇਆ ਜੰਗ ਦੀ ਜਿਹੜੀ ਗੱਲ ਚੱਲੀ ਸਾਡੀ ਪਾਕਿਸਤਾਨ ਦੇ ਨਾਲ, ਵੀ ਭਾਰਤ ਤੇ ਪਾਕਿਸਤਾਨ ਦੀ ਜੰਗ ਹੈ, ਤਾਂ ਉਹ ਰੁਕਾਈ ਕਿਹਨੇ? ਜਿਹਨੇ ਲਵਾਈ, ਜਿਹਨੇ ਲਵਾਈ ਉਹਨੇ ਰੁਕਾਈ। ਅਮਰੀਕਾ ਵਿੱਚ ਦਾਖਲ ਹੋਇਆ। ਇਹ ਆਮ ਲੋਕਾਂ ਨੂੰ ਤਾਂ ਨਹੀਂ ਪਤਾ ਲੱਗਦਾ ਕਿ ਆਮ ਜਿੰਨੀ ਪੂਰੀ ਦੁਨੀਆ ਦੇ ਵਿੱਚ ਜੰਗ ਲੱਗ ਰਹੀ, ਪਰ ਲੋਕ ਤਾਂ ਚਾਹੁੰਦੇ ਨਹੀਂ, ਲੋਕ ਭਾਈਚਾਰਾ ਆਪਦਾ ਕਾਇਮ ਰੱਖਣਾ ਚਾਹੁੰਦੇ ਨੇ। ਤਾਂ ਉਹਦੇ ਵਿੱਚੋਂ ਕੌਮਾਂਤਰੀ ਪੱਧਰ ਤੇ ਜਿਹੜੀਆਂ ਨੀਤੀਆਂ ਆ ਰਹੀਆਂ ਨੇ, ਉਹਨੂੰ ਲਾਗੂ ਕਰਨ ਵਾਸਤੇ ਜੇ ਉਹ ਇਕੱਠੇ ਨੇ, ਤਾਂ ਫਿਰ ਖਾਸ ਕਰਕੇ ਜਿਹੜੇ ਸਾਡੇ ਮਤਭੇਦ ਤਾਂ ਛੋਟੇ ਹੋਣਗੇ, ਜਿੰਨੀਆਂ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ, ਸਾਡੇ ਬਹੁਤ ਮਤਭੇਦ ਛੋਟੇ, ਪਰ ਜਿਹੜਾ ਦੁਸ਼ਮਣ ਹੈ ਉਧਰ ਨੂੰ ਮੂੰਹ ਕਰਨਾ ਚਾਹੀਦਾ। ਮੈਂ ਤਾਂ ਬੇਨਤੀ ਇਹ ਕਰੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਕੱਠੇ ਹੋ ਕੇ, ਤਕੜੇ ਹੋ ਕੇ ਉਸ ਨੀਤੀਆਂ ਨੂੰ ਵਾਪਸ ਕਰਕੇ ਸਾਡੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹ ਬਚਾਉਣੀ ਚਾਹੀਦੀ ਹੈ ਤੇ ਸਰਕਾਰਾਂ ਨੂੰ ਵਾਪਸ ਮੋੜਨਾ ਚਾਹੀਦਾ। ਧੰਨਵਾਦ।
ਉਹ ਗੱਡੀ ਵੰਡ ਦਿੱਤੀਆਂ ਜੀ, ਉੱਥੇ ਹੀ ਵੰਡਦੇ ਆ ਗੱਡੀ ਕੋਲ।
ਆਪ ਹੀ ਖਾ ਗਏ, ਆਪ ਹੀ ਇਕੱਠੇ ਕਰਕੇ।